ਹਾਂਜੀ ਬੰਜੀ ਕੀ ਮਾਮਲਾ ਜੀ ਅੱਜ ਸਾਰੇ ਇਕੱਠੇ ਹੋਏ ਆ ਮੱਲਾ ਨਵਾਸੀ ਹਾਂਜੀ ਪਾਜੀ ਇਹ ਆਪਣੇ ਨਾ ਇੱਥੇ ਜਿੱਦਾਂ ਛੱਤ ਦੇ ਨਾਲ ਹੀ ਇੱਕ ਛੱਤ ਛੱਡ ਕੇ ਟਾਵਰ ਲੱਗ ਗਿਆ ਆ ਤੇ ਜਿਹਦੇ ਨਾਲ ਸਾਨੂੰ ਜਿੱਦਾਂ ਮੁਹੱਲਾ ਵਾਸੀਆਂ ਨੂੰ ਬਹੁਤ ਪਰੇਸ਼ਾਨੀ ਆ ਤੇ ਅਸੀਂ ਇਹ ਕਹਿੰਨੇ ਆ ਕਿ ਇਹ ਲਹਾਇਆ ਜਾਏ ਕਿਉਂਕਿ ਤੁਹਾਨੂੰ ਵੀ ਪਤਾ ਇਸ ਟਾਵਰ ਦੀ ਕਿੰਨੀ ਰੇਂਜ ਮਾੜੀ ਹੁੰਦੀ ਆ ਇਹ 4G ਨਹੀਂ 5G ਆ 5G ਦੇ ਤੇ ਤੁਹਾਨੂੰ ਪਤਾ ਵੀ ਮਤਲਬ ਕਿੰਨਾ ਖਤਰਨਾਕ ਆ ਅਸੀਂ ਇਹੀ ਰਿਕਵੈਸਟ ਕਰਦੇ ਆ ਕਿ ਪਲੀਜ਼ ਇਹ ਲਹਾਇਆ ਜਾਵੇ ਕਿਉਂਕਿ ਇਹ ਰਾਤੋਂ ਰਾਤ ਲਗਾਇਆ ਗਿਆ ਨਾ ਮੁਹੱਲਾ ਵਾਸੀਆਂ ਦੀ ਕਿਸੇ ਦੀ ਵੀ ਨਹੀਂ ਲਈ ਇਹਨੇ ਪਰਮਿਸ਼ਨ ਮੰਦੇਰੇ ਬਿਨਾ ਪੁੱਛੇ ਹੀ ਰਾਤੋਂ ਰਾਤ ਲਗਾ ਦਿੱਤਾ ਆ ਸਾਡੇ ਜਦ ਕੀ ਬੱਚੇ ਆ ਦੇਖੋ ਛੋਟੇ ਛੋਟੇ ਬੱਚੇ ਸਾਡਾ ਵਾਸ਼ਰੂਮ ਉੱਪਰ ਆ ਬੱਚੇ ਵਾਸ਼ਰੂਮ ਆਨ ਤੋਂ ਵੀ ਡਰ ਰਹੇ ਆ ਕਿ ਕਿੰਨੀ ਤਕਲੀਫਾਂ ਜਾਂ ਜਦੋਂ ਐਕਟੀਵੇਟ ਹੋ ਗਿਆ ਕਿੰਨੀ ਪ੍ਰੋਬਲਮ ਹੋਣੀ ਆ ਕਿੰਨੀਆਂ ਬਿਮਾਰੀਆਂ ਇੰਨੇ ਦੇ ਨਾਲ ਇਹਨਾਂ ਨੇ ਲੋਕਾਂ ਨੂੰ ਘੇਰਨਾ ਆ ਅਸੀਂ ਇਹੀ ਰਿਕਵੈਸਟ ਕਰਦੀ ਆ ਕਿ ਪਲੀਜ਼ ਇਹਨੂੰ ਉਤਾਰਿਆ ਜਾਏ ਹਾਂਜੀ ਆਂਟੀ ਜੀ ਤੁਹਾਡਾ ਕੀ ਨਾਮ ਹੈ ਜੀ ਛਿੱਲਾ ਦੇਰੀ ਕਿੱਥੇ ਦੇ ਨਿਵਾਸੀ ਆ ਜੀ ਜੇਰ ਸੇ ਮਹੱਲੇ ਦੇ ਆ ਪੰਚਪਿਆਰ ਦੇ ਹਾਂਜੀ ਕੀ ਮਾਮਲਾ ਹੈ ਜੀ ਮਾਮਲਾ ਸਾਨੂੰ ਇਹ ਹੈ ਆ ਪੈਨ ਸਾਨੂੰ ਸਾਨੂੰ ਦਿੱਕਤ ਬਹੁਤ ਆਉਂਦੀ ਹੈ ਇਸ ਟਾਵਰ ਦੀ ਕੋਈ ਵੀ ਮਹੱਲੇ ਦੇ ਵਿੱਚ ਸਾਡੇ ਕੋਈ ਇਦਾਂ ਦਾ ਕੰਮ ਨਹੀਂ ਹੋਇਆ ਹੈਗਾ ਇਹ ਨਵਾਂ ਹੀ ਕੰਮ ਇਹਨਾਂ ਨੇ ਕੀਤਾ ਹੈਗਾ ਅੱਗੇ ਤੋਂ ਅੱਗੇ ਹੁਣ ਇਹਨਾਂ ਦੇ ਫੇਰ ਹੋਰ ਕਿ ਦੁਕਾਨਦਾਰ ਲਵਾ ਸਕਦਾ ਆ ਤੇ ਇਹਨੂੰ ਰੋਕਿਆ ਜਾਵੇ ਤਾਂ ਹੁਣ ਪ੍ਰਸ਼ਾਸਨ ਤੋਂ ਕੀ ਮੰਗਾ ਤੁਹਾਡੀ ਅਸੀਂ ਸਾਡੀ ਇਹ ਮੰਗਿਆ ਕਿ ਇਹਨੂੰ ਲਾਹ ਦਿੱਤਾ ਜਾਵੇ ਮੇਰਾ ਨਾਮ ਜੀ ਵਿਕਾਸ ਕੁਮਾਰ ਆ ਮੈਂ ਮਹੱਲਾ ਕਸ਼ਵਨ ਰਾਜ ਪੁੱਤਰ ਦਾ ਰਹਿਣ ਵਾਲਾ ਆ ਤੇ ਮੇਰਾ ਘਰ ਆ ਇੱਥੇ ਵੱਸਦਾ ਵਾ ਤੇ ਆ ਟਾਵਰ ਲੱਗਾ ਵਾ ਜਿਨ੍ਹਾਂ ਨੇ ਲਵਾਇਆ ਉਹਨਾਂ ਦਾ ਨਾਮ ਹਰੀਸ਼ ਬਰਮਾਨੀ ਆ ਤੇ ਇਹ ਰਾਤੋ ਰਾਤ ਟਾਵਰ ਲੱਗਾ ਏ ਸੋਮਵਾਰ ਦੀ ਰਾਤ ਨੂੰ ਅਸੀਂ ਇਹ ਕਰ ਮੰਗਦੇ ਆ ਕਿ ਇਹਨੂੰ ਜਲਦੀ ਤੋਂ ਜਲਦੀ ਲਾਇਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਜਾਂ ਛੋਟੇ-ਛੋਟੇ ਉਹ ਸਹੀ ਸਲਾਮਤ ਹੋਣ ਅਸੀਂ ਬਾਕੀਆਂ ਦੀ ਵੀ ਖਿਆਦੀ ਚਾਹਨੇ ਆਪਣੀ ਵੀ ਚਾਹਨੇ ਅਸੀਂ ਤਾਂ ਸਭ ਇਹ ਹੀ ਮੰਗਾ ਸਾਡੀ ਹਾਂਜੀ ਤਾਂ ਹਾਂਜੀ ਭੈਣ ਜੀ ਕੀ ਮਾਮਲਾ ਜੀ ਹਾਂਜੀ ਇਹ ਟਾਵਰ ਦਾ ਹੀ ਆ ਮੁਹੱਲੇ ਦੇ ਵਿੱਚ ਇਹਨ ਸਾਡੇ ਨਾਲ ਲੱਗਦਾ ਪਿਆ ਆ ਤੇ ਪੂਰਾ ਦੇਸ਼ ਏਰੀਆ ਆ ਤੇ ਇੱਥੇ ਲੱਗਣਾ ਨਹੀਂ ਚਾਹੀਦਾ ਸੀ ਇਹਨਾਂ ਨੇ ਕਿਸੇ ਦੀ ਪਰਮਿਸ਼ਨ ਨਹੀਂ ਲਈ ਕਿਸੇ ਨੂੰ ਕੁਝ ਪੁੱਛਿਆ ਨਹੀਂ ਚੋਰੀ ਚੁਪ ਕੇ ਰਾਤੋ ਰਾਤ ਟਾਵਰ ਲਗਾਇਆ ਅਸੀਂ ਦਸਵੇਰੇ ਉੜਦੇ ਸਾਰੇ ਦੇਖਿਆ ਤੇ ਫਿਰ ਇਹਨਾਂ ਨੂੰ ਕਿਹਾ ਪਰ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ ਹੈਗੀ ਤੇ ਹੁਣ ਅੱਜ ਦੇਖੋ ਸ਼ਾਮ ਨੂੰ ਕਿਹਾ ਹੋਇਆ ਵੈਸੇ 5 ਵਜੇ ਦਾ ਟਾਈਮ ਦਿੱਤਾ ਆ ਦੇਖੋ ਕੀ ਕਰਦੇ ਆ ਪਰ ਸਾਨੂੰ ਇਹ ਚਾਹੀਦਾ ਹੈ ਟਾਵਰ ਨਹੀਂ ਦਸਰੇ ਸੀ ਪੁਲਿਸ ਵੀ ਆਈ ਸੀ ਉਹਨਾਂ ਦਾ ਕੀ ਕੀ ਕਹਿਣਾ ਜੀ ਅਸੀਂ ਪਰਸੋ ਦਰਖਾਸਤ ਦਿੱਤੀ ਆ ਕਿ ਆਏ ਸੀ ਉਹਨਾਂ ਨੇ ਰਜਿਸਟਰ ਨਹੀਂ ਸੀ ਕੀਤੀ ਅੱਛਾ ਜੀ ਅੱਜ ਅਸੀਂ ਸਾਰੇ ਜਿੱਦਾਂ ਸਾਡੇ ਨਾਲ ਗਏ ਇਕੱਠੇ ਹੋ ਕੇ ਅੱਜ ਅਸੀਂ ਪਤਾ ਕੀਤਾ ਤੇ ਉਹ ਕਹਿੰਦੇ ਤੁਹਾਡੀ ਕੰਪਲੇਂਟ ਲਿਖੀ ਨੀ ਗਈ ਸੀ ਅੱਛਾ ਫਿਰ ਅੱਜ ਦੁਬਾਰਾ ਲਿਖਵਾਈ ਗਈ ਆ ਹਾਂਜੀ ਅੱਜ ਫਿਰ ਆਇਓ ਨਾਲ ਤੇ ਅੱਜ ਉਹਨਾਂ ਨੇ 5 ਵਜੇ ਦਾ ਇਹਨਾਂ ਨੇ ਵੀ ਟਾਈਮ ਦਿੱਤਾ ਤਾਂ ਹੁਣ ਸਾਰਿਆਂ ਦਾ ਕੀ ਕਹਿਣਾ ਵਾ ਪ੍ਰਸ਼ਾਸਨ ਤੋਂ ਕੀ ਮੰਗਾ ਕਹਿੰਦੇ ਕਿ ਇਹ ਕਾਬੂ ਦਹਾਇਆ ਜਾਵੇ ਕਾਬੂ ਇਹ ਕਾਬੂ ਤਾਂ ਆ ਚਾਹੀਦਾ ਹਾਂ ਹਾਂਜੀ ਇਹਦੀ ਆਪਣੇ ਬੱਚੇ ਸੇਫ ਰਹਿਣੇ ਚਾਹੀਦੇ ਕਹਿੰਦੇ ਕੰਪਨੀ ਵਾਲਿਆਂ ਨੇ ਕਿਉਂ ਲੁਆਇਆ ਵਾ ਪਹਿਲੇ ਤੂੰ ਪਰਮਿਸ਼ਨ ਦਿੱਤੀ ਹੋਏ ਤਦ ਹੀ ਪੰ ਕੰਪਨੀ ਵਾਲੇ ਲਾ ਕੇ ਗਏ ਉਹਨੇ ਮੱਲੇ ਵਾਲਿਆਂ ਨੂੰ ਪੁੱਛਿਆ ਜਾਂ ਬਾਜ਼ਾਰ ਵਾਲਿਆਂ ਨੂੰ ਪੁੱਛਿਆ ਬਜ਼ਾਰ ਵਾਲੋਂ ਕਹਿੰਦੇ तो ਕੋਈ तकलीफ है ਬਜ਼ਾਰ वाले ਕੋਲ ਉਹਨਾਂ ਨੇ ਸਾਹਮਣੇ ਆ ਕੇ ਪੁੱਛਿਆ ਅਸੀਂ ਪੁੱਛਿਆ ਉਹਨਾਂ ਕੋਈ ਜਵਾਬ ਨਹੀਂ ਦਿੱਤਾ ਅੱਛਾ ਜੀ ਅਸੀਂ ਪੁੱਛਿਆ ਤੁਹਾਨੂੰ ਪਰਮਿਸ਼ਨ ਲਈ ਸੀ ਤੁਹਾਡੇ ਕੋਲ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਕਿਸੇ ਕੋਈ ਪਰਮਿਸ਼ਨ ਨਹੀਂ ਕਿਸੇ ਕੋਲ ਨਹੀਂ ਹੈਗੀ ਇਹਨਾਂ ਬਜ਼ਾਰ ਵਾਲਿਆਂ ਨੇ ਸਾਧਿਆ ਨੇ ਠੀਕ ਕੋਈ ਮਾਮਲਾ ਕੋਈ ਏਡਾ ਵੱਡਾ ਵੀ ਕੀ ਇਸ਼ੂ ਹੈ ਨਹੀਂ ਸੀ ਜਿਹੜਾ ਮੱਲੇ ਵਾਲਿਆਂ ਨੇ ਵੀ ਕੀ ਇਸ਼ੂ ਬਣਾ ਲਿਆ ਓਕੇ ਮੱਲੇ ਦੇ ਵਿੱਚ ਇੱਕ ਟਾਵਰ ਲੱਗਾ ਹੋਇਆ ਆਲਰੇਡੀ ਪਹਿਲਾਂ ਹੀ ਉਹਦੀ ਮੁਨਿਆਦ ਖਤਮ ਹੋ ਗਈ ਹੈ ਠੀਕ ਹੈ ਜੀ ਉਹਦੀ ਜਗ੍ਹਾ ਕੰਪਨੀ ਵਾਲਿਆਂ ਨੇ ਜੋ ਲੋਕੇਸ਼ਨ ਲਈ ਜੀ ਉਹਨਾਂ ਨੇ ਆ ਨਾ ਉੱਪਰ ਛੱਤ ਤੇ ਮੇਰੀ ਦੇ ਇੱਕ ਦੋ ਛੋਟੇ ਜਿਹੇ ਬੂਸਟਰ ਲਾ ਪਏ ਆ ਟਾਵਰ ਉਤਾਰ ਦੇਣ ਐਥੇ ਜਿਹੜਾ ਮੱਲੇ 'ਚ ਪਹਿਲਾਂ ਆਲਰੇਡੀ ਚੱਲ ਰਿਹਾ ਲਗਾ ਠੀਕ ਹੈ ਜੀ ਕਿਉਂਕਿ ਉਹ ਟਾਵਰ ਦੀ ਮੁਨਿਆਦ ਖਤਮ ਹੋ ਚੁੱਕੀ ਸੀ ਉਹਨਾਂ ਨੂੰ ਲੋਕੇਸ਼ਨ ਚਾਹੀਦੀ ਸੀ ਤੇ ਇਸੇ ਦੇ ਵਾਸਤੇ ਉਹਨਾਂ ਨੇ ਮੇਰੀ ਦਦਾਨ ਦੀ ਛੱਤ ਉਹਨਾਂ ਨੇ ਚੂਸ ਕੀਤੀ ਕਿ ਕੰਪਨੀ ਵਾਲੇ ਨੇ ਸਾਰੇ ਲੀਗਲ ਡਾਕੂਮੈਂਟਸ ਮੈਨੂੰ ਦਿਖਾ ਕੇ ਤੇ ਇਸ ਚੀਜ਼ ਨੂੰ ਉੱਪਰ ਛਾਤੇ ਲਾਇਆ ਹੈਗਾ ਹੁਣ ਵੀ ਮੱਲੇ ਵਾਲੇ ਥੋੜੀ ਜਿਹਾ ਪਹਿਲਾਂ ਮੇਰੇ ਕੋਲ ਆਏ ਸੀ ਮੈਂ ਉਹਨਾਂ ਨੂੰ ਸਾਰੇ ਲੀਗਲ ਡਾਕੂਮੈਂਟਸ ਦਿਖਾਤੇ ਹੈਗੇ ਆ ਤੇ ਮੈਨੂੰ ਲੱਗਦਾ ਕਿ ਉਹ ਸੈਟੀਸਫਾਈਡ ਹੋ ਕੇ ਥੋੜੇ ਮੇਰੇ ਕੋਲ ਹੁਣ ਚਲੇ ਗਏ ਹੈਗੇ ਅਤੇ ਇੱਕ ਆਪਣੇ ਪੁਲਿਸ ਸਟੇਸ਼ਨ ਸਿਟੀ ਫਗਵਾੜਾ ਕੋ ਵੀ ਮੇਰੇ ਕੋਲ ਆਏ ਸੀਗੇ ਆਪਣੇ ਗੁਸ਼ਣ ਜੀ ਤੇ ਮੈਂ ਉਹਨਾਂ ਨੂੰ ਵੀ ਡਾਕੂਮੈਂਟਸ ਦਿਖਾਤੇ ਹੈਗੇ ਅੱਜ ਸ਼ਾਮ ਨੂੰ ਉਹਨਾਂ ਨੇ ਮੈਨੂੰ 5 ਵਜੇ ਦਾ ਟਾਈਮ ਦਿੱਤਾ ਹੈ ਡਾਕੂਮੈਂਟਸ ਲੈ ਕੇ ਜਾ ਕੇ ਉਹਨਾਂ ਨੂੰ ਦਿਖਾਉਣੇ ਹੈਗੇ ਤੇ ਮੈਨੂੰ ਲੱਗ ਤੇ ਹੁਣ ਸ਼ਾਮੀ ਨਾਲ ਆਪਣਾ ਕਿਸੇ ਵੀ ਡਿਪਾਰਟਮੈਂਟ ਤੋਂ ਕੋਈ ਵੀ ਮੈਨੂੰ ਨੋਟਿਸ ਆਈਗੇ ਮੋਕੇ ਲੀਗਲ ਡਾਕੂਮੈਂਟਸ ਚਾਹੇ ਜ਼ਰੂਰ ਦਿਖਾਉਂਗਾ ਕਿਉਂਕਿ ਮੈਂ ਵੀ ਸ਼ਹਿਰ ਵਾਸੀ ਆ ਮੈਂ ਕੋਈ ਮਰਿਆਦਾ ਦਾ ਕੋਈ ਉਲੰਘਣ ਨਹੀਂ ਕਰਕੇ ਕੋਈ ਚੀਜ਼ ਲਗਾ ਰਿਹਾ ਹੈਗਾ ਤੇ ਅੱਜ ਕੱਲੇ ਛੋਟੀ ਜਿਹੀ ਬੇਨਤੀ ਫੇਰ ਵੀ ਮੈਂ ਜ਼ਰੂਰ ਸਾਰਿਆਂ ਨੂੰ ਜ਼ਰੂਰ ਕਰੂੰਗਾ ਤੁਸੀਂ ਵੀ ਮੇਰੀ ਰਿਪੋਰਟਿੰਗ ਤਾਂ ਲੈ ਹੀ ਰਹੇ ਹੋ ਟਾਵਰ ਤੋਂ ਬਿਨਾਂ ਅੱਜ ਕੱਲ ਕੋਈ ਮੋਬਾਈਲ ਨਹੀਂ ਚੱਲਦਾ ਤੇ ਵਰਲਡ ਆਰਗੇਨਾਈਜ਼ ਨੇ ਜਿਹੜੇ ਮੇਰੇ ਉੱਪਰ ਬੂਸਟਰ ਲੱਗੇ ਆ ਉਹਦੀ ਸਿਰਫ ਰੇਂਜ ਹੈਗੀ 0.002 ओके ਇਹ ਤੁਸੀਂ ਜਿੱਤੇ ਸਰਚ ਕਰ ਲੂਗੇ ਤਾਂ ਤੁਸੀਂ ਸੋਚੋਗੇ 10 ਮੋਬਾਈਲਾਂ ਤੋਂ ਵੀ ਇਹ ਸਿੰਗਲ ਇੱਕ ਮੋਬਾਈਲ ਤੋਂ ਵੀ ਕਾਟੇ ਦੀ ਰੇਂਜ ਆ ਰਹੀ ਹੈ ਜਿਹੜਾ ਲੋਕਾਂ ਦੇ ਵਿੱਚ ਬਊਆ ਬਣਿਆ ਮੈਂ ਲੋਕਾਂ ਨੂੰ ਕਹਿਣਾ ਚਾਹਨਾ ਕਿ ਇਹਨੂੰ ਬਊਆ ਨਾ ਬਣਾਓ ਇਤਨਾ ਵੱਡਾ ਕੋਈ ਇਸ਼ੂ ਨਹੀਂ ਹੈਗਾ ਠੀਕ ਹੈ थैंक यू सर